ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਆਪਾਂ ਪਹੁੰਚੇ ਆਂ ਪਿੰਡ ਸੇਖੂਵਾਸ, ਗਾਗੇ ਲਹਿਰੇ ਦੇ ਕੋਲੇ ਪੈਂਦਾ ਹੈਗਾ। ਤੇ ਅੱਜ ਤੁਹਾਨੂੰ ਆਪਾਂ ਜਾਗਰ ਸਿੰਘ ਜੀ ਨੂੰ ਮਿਲਾਉਣੇ ਆ, ਵੈਦ ਸਾਹਿਬ ਨੂੰ, ਜੋ ਇੱਕ ਬਵਾਸੀਰ ਦੀ ਦਵਾਈ ਤਿਆਰ ਕਰਦੇ ਨੇ। ਬਹੁਤ ਹੀ ਵਧੀਆ ਆਰਾਮ ਮਿਲਦਾ ਹੈਗਾ। ਜਿਸ ਨੂੰ ਵੀ ਕੋਈ ਬਵਾਸੀਰ ਦੀ ਪ੍ਰੋਬਲਮ ਹੈ ਤਾਂ ਤੁਸੀਂ ਬਾਬਾ ਜੀ ਕੋਲੇ ਆ ਕੇ ਦਵਾਈ ਜਿਹੜੀ ਲਿਜਾ ਸਕਦੇ ਹੋ। ਤੇ ਬਾਬਾ ਜੀ ਨਾਲ ਆਪਾਂ ਗੱਲਬਾਤ ਕਰਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਜਿਹੜਾ ਇਹ ਦੇਸੀ ਦਵਾਈ ਤੁਸੀਂ ਬਵਾਸੀਰ ਦੀ, ਮੰਨ ਲਓ ਲੋਕਾਂ ਨੂੰ ਦੇ ਰਹੇ ਹੋ, ਤਿਆਰ ਕਰ ਰਹੇ ਹੋ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਜੀ, ਜੋ ਤੁਸੀਂ ਚੈਨਲ ਵਾਲੇ ਮੇਰੇ ਕੋਲ ਆਏ ਹੋ।
ਬਹੁਤ ਬਹੁਤ ਧੰਨਵਾਦ।
ਹਾਂਜੀ, ਤੇ ਮੇਰੀ ਦਵਾਈ ਦੀ ਮਸ਼ਹੂਰੀ ਕਰ ਰਹੇ ਹੋ, ਭਾਵੇਂ ਐਡ ਕਰ ਰਹੇ ਹੋ, ਠੀਕ ਹੈ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਆਉਣ ਦਾ।
ਠੀਕ ਹੈ ਜੀ।
ਤੇ ਜੋ ਤੁਸੀਂ ਇਹ ਸਵਾਲ ਕਰਿਆ ਵੀ ਦਵਾਈ ਕਿੰਨੇ ਕੁ ਚਿਰ ਤੋਂ ਦੇ ਰਹੇ ਹੋ, ਇਹ ਬਹੁਤ ਸਮਾਂ ਲੰਮਾ ਹੋ ਗਿਆ ਜੀ ਦਵਾਈ ਦਿੰਦਿਆਂ ਨੂੰ। ਤੇ ਬਾਕੀ ਦਵਾਈ ਵਧੀਆ ਹੈ, ਜਿਨ੍ਹਾਂ ਨੇ ਵਰਤੀ ਹੈ ਜ਼ਿਆਦਾਤਰ ਉਹਨਾਂ ਨੂੰ ਪਤਾ ਹੁੰਦਾ ਹੈ।
ਇਹ ਕਿੰਨੇ ਕੁ, ਮੰਨ ਲਓ ਕਿੰਨੇ ਕੁ ਜਿਹੜੇ ਮਰੀਜ਼ ਨੇ ਤੁਹਾਥੋਂ ਇਸ ਤੋਂ ਪਹਿਲਾਂ ਦਵਾਈ ਇੱਥੋਂ ਲੈ ਗਏ ਤੁਹਾਡੇ ਤੋਂ, ਜਾਂ ਕਿੰਨਿਆਂ ਕੁ ਨੂੰ ਆਰਾਮ ਮਿਲਿਆ ਜੀ?
ਹਾਂ, ਦੇਖੋ ਜੀ, ਅਣਗਿਣਤ ਲੈ ਗਏ, ਪਰ ਗਿਣਤੀ ਤਾਂ ਆਪਾਂ ਕਰ ਨਹੀਂ ਸਕਦੇ, ਕੋਈ ਆਪਾਂ ਰਜਿਸਟਰ ਨਹੀਂ ਲਾਇਆ, ਦੇਖੋ, ਕਿਸੇ ਨਾਮ ਲਿਖਾਂਗੇ ਆਪਾਂ ਉਰੇ, ਹਨਾ?
ਅੱਛਾ, ਅੱਛਾ।
ਤੇ ਬਾਕੀ ਲੈ ਗਏ ਅਣਗਿਣਤ, ਦੂਰ ਦੂਰ ਤੋਂ ਮੇਰੇ ਕੋਲ ਫੋਨ ਆਉਂਦੇ ਨੇ।
ਠੀਕ ਹੈ ਜੀ।
ਤੇ ਅਸੀਂ ਕੋਰੀਅਰ ਵੀ ਕਰਦੇ ਹਾਂ, ਪਾਰਸਲ ਜਾਂਦੇ ਨੇ।
ਕੋਰੀਅਰ ਵੀ ਕਰ ਦੋਗੇ ਭਾਵੇਂ?
ਹਾਂ ਜੀ।
ਬਾਹਰਲੀ ਕੰਟਰੀ 'ਚ ਕਿਤੇ ਵੀ ਕੋਈ ਮੰਗਾ ਸਕਦਾ?
ਕਿਤੇ ਵੀ ਕੋਈ ਮੰਗਾਉਂਦਾ ਜੀ, ਤੇ ਸਾਨੂੰ ਐਡਰੈਸ ਭੇਜੋ।
ਠੀਕ ਹੈ ਜੀ।
ਤੇ ਆਪਾਂ ਉੱਥੇ ਕੋਰੀਅਰ ਕਰਾਂਗੇ ਜੀ, ਪਾਰਸਲ ਭੇਜਾਂਗੇ।
ਠੀਕ ਹੈ ਜੀ। ਜਿਹੜੀ ਇਹ ਦਵਾਈ ਤੁਸੀਂ ਬਣਾਉਣੇ ਹੋ, ਇਹ ਤੁਸੀਂ ਆਪਦੇ ਹੱਥੀਂ ਬਣਾਉਣੇ ਹੋ ਜੀ?
ਆਪਦੇ ਹੱਥੀਂ ਬਣਾਉਣੇ ਜੀ, ਦੇਸੀ ਜੜੀ ਬੂਟੀਆਂ ਨੇ ਜੀ।
ਠੀਕ ਹੈ ਜੀ।
ਕੋਈ ਇਹਦੇ ਵਿੱਚ ਕੋਈ ਨਸ਼ੇ ਵਾਲੀ ਚੀਜ਼ ਨਹੀਂ।
ਹਾਂ, ਠੀਕ ਹੈ ਜੀ।
ਤੇ ਜੇ ਕੋਈ ਨਸ਼ਾ ਵਾਲਾ ਕਹਿ ਵੀ ਦੇਵੇ ਵੀ ਨਸ਼ਾ ਇਹਦੇ ਵਿੱਚ ਪਾਇਆ ਕੋਈ, ਆਪਾਂ ਦੇਣਦਾਰ ਹਾਂ ਉਹ ਗੱਲ ਦੇ।
ਅੱਛਾ ਜੀ।
ਕੋਈ ਨਸ਼ੇ ਵਾਲੀ ਦਵਾਈ ਨਹੀਂ ਇਹਦੇ ਵਿੱਚ।
ਠੀਕ ਹੈ ਜੀ। ਜਿਹੜਾ ਵੀ ਮਰੀਜ਼ ਤੁਹਾਡੇ ਤੋਂ ਮੰਨ ਲਓ ਇਹ ਦਵਾਈ ਲੈ ਕੇ ਜਾਂਦਾ ਹੈ ਜੀ, ਉਹ ਕਿੰਨੇ ਕੁ ਟਾਈਮ ਦੇ ਵਿੱਚ ਉਹਨੂੰ ਜਿਹੜਾ ਆਰਾਮ ਮਿਲ ਜਾਂਦਾ ਹੈਗਾ ਇਹ ਬਿਮਾਰੀ ਤੋਂ?
ਦੇਖੋ ਜੀ, ਜਿਵੇਂ ਆਹ ਪੈਕਟ ਹੈ ਆਪਣੇ ਕੋਲ, ਦਵਾਈ ਤਿਆਰ ਕਰੀ ਹੋਈ ਆਪਣੀ, ਇਹ 15 ਦਿਨ ਦੀ ਦਵਾਈ ਹੈ ਜੀ ਇਹਦੇ ਵਿੱਚ।
ਠੀਕ ਹੈ ਜੀ, 15 ਦਿਨਾਂ ਦੀ ਹੈ।
ਹਾਂਜੀ, ਤੇ ਇਹਦੇ ਵਿੱਚ ਜਿਵੇਂ ਅੱਧਾ ਚਮਚਾ ਸਵੇਰੇ ਲੈਣਾ ਹੁੰਦਾ ਨਿਰਣੇ ਕਾਲਜੇ।
ਹਾਂਜੀ।
ਤੇ ਪਾਣੀ ਨਾਲ, ਅੱਧਾ ਚਮਚਾ ਸ਼ਾਮ ਨੂੰ ਰੋਟੀ ਖਾ ਕੇ।
ਹਾਂਜੀ।
ਉਸ ਤੋਂ ਬਾਅਦ ਲੈ ਲਓ।
ਠੀਕ ਹੈ ਜੀ।
ਤੇ 15 ਦਿਨ ਦੀ ਦਵਾਈ ਹੈ ਜੀ, 5-7 ਦਿਨਾਂ ਦੇ ਬਾਅਦ ਇਹਦਾ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ ਜੀ। ਤੇ ਮੰਨ ਲਓ ਇਹਨਾਂ ਕਿੰਨਾ ਕੁ ਪ੍ਰਾਈਸ ਰੱਖਿਆ ਤੁਸੀਂ? ਇਹ ਨਾ ਹੋਵੇ ਕਿਤੇ ਕੋਈ, ਮੰਨ ਲਓ ਵੀ ਜ਼ਿਆਦਾ ਪ੍ਰਾਈਸ ਹੋਵੇ, ਕੋਈ ਗਰੀਬ ਬੰਦਾ ਨਹੀਂ ਲੈ ਸਕਦਾ, ਨਾ ਲੈ ਸਕੇ, ਜ਼ਿਆਦਾ ਰੇਟ ਹੋਵੇ, ਕਿੰਨਾ ਕੁ ਰੇਟ ਰੱਖਿਆ ਤੁਸੀਂ ਜਾਇਜ਼?
ਰੇਟ ਤਾਂ ਇਹਦਾ ਪੁਰੀ ਸਾਹਿਬ ਮੈਂ ਦੱਸਦਾ ਤੁਹਾਨੂੰ ਜੀ। ਰੇਟ ਤਾਂ ਇੱਕ ਜਿੰਨੀ ਆਪਣੀ ਲਾਗਤ ਹੈ ਜੀ, ਓਨਾ ਕੁ ਰੱਖਿਆ ਹੋਇਆ ਹੈ।
ਹਾਂਜੀ ਹਾਂਜੀ।
ਇਹਦੇ ਵਿੱਚ ਜ਼ਿਆਦਾ ਕੋਈ ਮਾਰਜਨ ਨਹੀਂ।
ਹਾਂਜੀ।
ਠੀਕ ਹੈ ਜੀ, ਤੇ ਬਸ ਭਲਾ ਹੀ ਹੈ।
ਇੱਕ ਭਲਾ ਹੀ ਰੱਖਿਆ ਤੁਸੀਂ ਵੀ, ਜ਼ਿਆਦਾ ਵੀ ਉਹ ਨਹੀਂ ਰੱਖਿਆ।
ਹਾਂ ਜੀ,
ਕਿੰਨਾ ਕੁ ਆਈਡੀਆ ਆਪਾਂ ਦੱਸ ਦਾਂਗੇ ਆਪਣੇ ਦੋਸਤਾਂ ਨੂੰ ਜਾ ਕੇ, ਉਹਨਾਂ ਨੂੰ ਵੀ ਜ਼ਿਆਦਾ ਇੰਨਾ ਨਾ ਲੱਗੇ ਵੀ ਆਵੇ। ਕਈ ਹੁੰਦਾ ਜੀ ਰੇਟ ਨਹੀਂ ਬੋਲਦੇ ਜਦੋਂ ਆਪਾਂ ਕੋਰੀਅਰ ਕਰਦੇ। ਹਾਂਜੀ।
ਆਪਾਂ ਨੇ ਕਿਹੜਾ ਕੋਈ ਚੋਰੀ ਰੱਖਣੀ ਜੀ, ਆਪਾਂ ਰੇਟ ਬੋਲਾਂਗੇ ਇਹਦਾ ਜੀ।
ਹਾਂਜੀ, ਹਾਂਜੀ।
500 ਰੁਪਇਆ ਰੇਟ ਹੈ ਜੀ, 15 ਦਿਨ ਦੀ ਦਵਾਈ ਹੈ ਜੀ।
ਕੁੱਲੀ 500 ਰੁਪਏ ਜੀ?
ਹਾਂ, ਕੁੱਲ 500 ਜੀ। ਤੇ ਬਵਾਸੀਰ ਜਿਹੀ ਜੀ ਮਰਜ਼ੀ ਹੋਵੇ।
ਠੀਕ ਹੈ ਜੀ, ਭਾਵੇਂ ਪੁਰਾਣੀ ਤੋਂ ਪੁਰਾਣੀ ਹੋਵੇ,
ਹਾਂ, ਮੌਕੇ ਵਾਲੀ ਹੋਵੇ, ਖੂਨੀ ਹੋਵੇ।
ਠੀਕ ਹੈ ਜੀ।
ਕੋਈ ਹੋਵੇ, ਬਾਦੀ ਹੋਵੇ, ਜਿਹੜੀ ਮਰਜ਼ੀ ਹੋਵੇ, ਬਵਾਸੀਰ ਸਭ ਨੂੰ ਆਰਾਮ ਕਰੂਗੀ। ਠੀਕ ਹੈ ਜੀ, ਗਰੰਟੀ ਸ਼ੁਦਾ ਦਵਾਈ ਹੈ।
ਗਰੰਟੀ ਸ਼ੁਦਾ ਦਵਾਈ ਹੈ ਜੀ।
ਹਾਂਜੀ, ਆਹ ਪੈਕਟ ਆ, ਤੁਸੀਂ ਦੇਖ ਸਕਦੇ ਹੋ।
ਸੋ ਦੋਸਤੋ, ਤੁਸੀਂ ਵੀ ਜਿਹੜਾ ਬਾਬੇ ਨਾਲ ਕਨੈਕਟ ਕਰ ਸਕਦੇ ਹੋ। ਜਿਹੜਾ ਨੰਬਰ ਆ ਬਾਬਾ ਜੀ ਦਾ ਆਪਾਂ ਡਿਸਪਲੇ ਦੇ ਉੱਤੇ ਦਿੱਤਾ ਹੋਇਆ ਹੈਗਾ, ਉਹਤੇ ਤੁਸੀਂ ਕਨੈਕਟ ਕਰਕੇ ਬਾਬਾ ਜੀ ਨਾਲ ਗੱਲਬਾਤ ਕਰ ਸਕਦੇ ਹੋ। ਤੇ ਕੋਈ ਬਾਬਾ ਜੀ ਨੇ ਜ਼ਿਆਦਾ ਰੇਟ ਨਹੀਂ ਰੱਖਿਆ, 500 ਰੁਪਿਆ 15 ਦਿਨਾਂ ਦੀ ਦਵਾਈ ਦਾ ਰੱਖਿਆ ਹੈਗਾ ਤੇ ਗਾਰੰਟੀ ਦੇ ਨਾਲ ਜਿਹੜੀ ਇਹ ਦਵਾਈ ਬਾਬਾ ਜੀ ਦਿੰਦੇ ਨੇ ਬਵਾਸੀਰ ਦੀ। ਤੇ ਤੁਸੀਂ ਵੀ ਵਿਜ਼ਿਟ ਕਰ ਸਕਦੇ ਹੋ ਸੇਖੂਵਾਸ ਪਿੰਡ ਦੇ ਵਿੱਚ ਆ ਕੇ, ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਜੀ ਰਹਿੰਦੇ ਨੇ।
ਬਾਕੀ ਜਿਹੜੀ
ਜੇ ਤੁਸੀਂ ਬਾਹਰਲੀ ਕੰਟਰੀ ਜਾਂ ਕਿਤੇ ਹੋਰ ਸਟੇਟ 'ਚ ਰਹਿੰਦੇ ਹੋ ਤਾਂ ਤੁਸੀਂ ਕੋਰੀਅਰ ਰਾਹੀਂ ਵੀ ਜਿਹੜੀ ਇਹ ਦਵਾਈ ਆਪਣੇ ਘਰ ਪਹੁੰਚ ਕਰਵਾ ਸਕਦੇ ਹੋ। ਤਾਂ ਬਾਬਾ ਜੀ ਨਾਲ, ਹਾਂਜੀ।
ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ ਕਿ ਆਪਦਾ ਕੀਮਤੀ ਸਮਾਂ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।